ਲੈ ਉਹਨੇ ਹੁਣ ਮੱਥਾ ਟੇਕੀਏ ਆਪਾਂ।
ਹਾਂਜੀ।
ਭਰ ਕੇ ਰੱਖਣਾ, ਮੱਥਾ ਟੇਕ ਲਈ, ਠੀਕ ਹੈ।
ਠੀਕ ਹੈ ਡੈਡੀ। ਠੀਕ ਹੈ।
ਗੁਰੂ ਮਹਾਰਾਜ ਸੱਚੇ ਪਾਤਸ਼ਾਹ, ਹੇ ਪ੍ਰਮਾਤਮਾ, ਤੂੰ ਹੀ ਧਰਤੀ ਮਾਤਾ, ਆਉਣ ਵਾਲਾ ਸਮਾਂ ਵਧੀਆ ਸੁੱਖ ਸ਼ਾਂਤੀ ਨਾਲ ਲਿਆਈ। ਗੁਰੂ ਮਹਾਰਾਜ ਸੱਚੇ ਪਾਤਸ਼ਾਹ। ਵਾਹਿਗੁਰੂ। ਇਹ ਨਾ ਆਉਣੇ ਇਹ ਪੈ ਇਹ ਆਪਾਂ ਇੱਕ ਆਪਣਾ ਵਿਰਸਾ ਯਾਦ ਕਰਦੇ ਹਾਂ ਪੁਰਾਣਾ, ਜਦੋਂ ਇਹ ਪਹਿਲਾਂ ਹਾੜੀਆਂ ਵੱਢਦੇ ਹੁੰਦੇ ਸੀਗੇ।
ਹਾਂਜੀ। ਹਾਂਜੀ। ਠੀਕ ਹੈ ਜੀ।
ਰਾਤੀ ਫੜ ਹੱਥ 'ਚ
ਹਾਂਜੀ।
ਵੀ ਜਿਹੜਾ ਆਹ ਆਪਾਂ ਰੁੱਗ ਰੱਖਿਆ ਇੱਥੇ, ਇਹ ਨਾ ਦੋਗੀ ਛੱਡ ਦਿੰਦੇ ਸੀਗੇ ਸਾਰੀ ਕਣਕ ਵੱਢ ਕੇ।
ਠੀਕ ਹੈ ਜੀ। ਠੀਕ ਹੈ। ਠੀਕ ਹੈ।
ਤੇ ਉਹ ਜਦੋਂ ਆਉਂਦੀਆਂ ਵਿਚਾਰੀਆਂ ਗਰੀਬ ਆ ਗੁਰਬੇ, ਆਹ ਜਿਹੜੇ ਡੱਕੇ ਜੇ ਆ, ਇਹਨਾਂ ਨੂੰ ਘਾੜਾਂ ਕਹਿੰਦੇ ਹੁੰਦੇ ਸੀਗੇ।
ਹਾਂਜੀ।
ਇਹ ਖਿਲਰੀਆਂ ਹੁੰਦੀਆਂ ਤੇ ਉਹ ਵਿਚਾਰੀਆਂ ਇਹ ਘਾੜਾਂ ਚੋਗਦੀਆਂ, ਘਾੜਾਂ ਚੋਗਦੀਆਂ ਤੇ ਕਈ ਵਾਰੀ ਉਹ ਥੱਬੇ ਲੈਂਦੀਆਂ ਜਾਂ ਤਿੰਨ ਜਾਂ ਚਾਰ ਬੁੜੀਆਂ, ਤੇ ਸਾਰਾ ਦਿਹਾੜੀ ਉਹ ਕਣਕ ਵਢਾਈ ਜਾਂਦੇ ਉਹਨਾਂ ਟਾਈਮਾਂ ਦੇ ਵਿੱਚ, ਉਹ ਕਣਕ ਕਰ ਲੈਂਦੀਆਂ ਸੀ।
ਠੀਕ ਹੈ ਜੀ। ਠੀਕ ਹੈ। ਠੀਕ ਹੈ। ਠੀਕ ਹੈ।
ਤੇ ਮੱਥਾ ਟੇਕਣ ਦਾ ਇਹ ਹੈ ਵੀ ਆਪਾਂ ਸਾਰੀ ਕਣਕ ਸੁੱਖ ਸ਼ਾਂਤੀ ਨਾਲ ਵੱਢ ਲਈ ਤੇ ਪਰਮਾਤਮਾ ਨੂੰ ਤੇ ਧਰਤੀ ਮਾਤਾ ਨੂੰ ਆਪਾਂ ਯਾਦ ਕੀਤਾ, ਜਿਹਨੇ ਆਪਾਂ ਨੂੰ ਇਹ ਰਿਜ਼ਕ ਦਿੱਤਾ, ਵੀ ਆਉਣ ਵਾਲਾ ਸਮਾਂ ਵੀ ਸੁੱਖ ਸ਼ਾਂਤੀ ਦਾ ਵਧੀਆ ਲੈ ਕੇ ਆਈ ਹੇ ਧਰਤੀ ਮਾਤਾ।
ਠੀਕ ਹੈ।
ਗੁਰੂ ਮਹਾਰਾਜ ਸੱਚੇ ਪਾਤਸ਼ਾਹ ਪਰਮਾਤਮਾ ਨੂੰ ਯਾਦ ਕੀਤਾ ਵੀ ਗਰੀਬ ਗੁਰਬੇ ਦੇ ਹਰੇਕ ਦਾ ਆਪਾਂ ਨਾਂ ਲੈਂਦੇ ਹਾਂ, ਵੀ ਇਹ ਵਿਰਸਾ ਸੀ ਪਹਿਲਾਂ ਆਪਣਾ ਪੁਰਾਣਾ, ਜਦੋਂ ਹਾੜੀ ਵੱਢ ਲਾਉਂਦੇ ਸੀਗੇ।
ਠੀਕ ਹੈ। ਠੀਕ ਹੈ।
ਹਾਂ, ਤੇ ਮੱਥਾ ਟੇਕਦੇ।
ਕਈ ਹੁਣ ਪਹਿਲਾਂ ਉਹ ਆਪਾਂ ਵੇਖਦੇ ਹਾਂ ਵੀਡੀਓ ਪਹਿਲਾਂ ਬਣਾਉਂਦੇ ਹੈਗੇ, ਵੀ ਅਸਲ ਚੀਜ਼ ਇਹ ਸੀ ਵੀ ਹਾੜੇ ਵੱਢਣ ਤੋਂ ਬਾਅਦ ਇਹ ਉਹ।
ਹਾਂ, ਹਾੜੀ ਵੱਢਣ ਤੋਂ ਬਾਅਦ ਇਹ ਮੱਥਾ ਤਾਂ ਹੀ ਟੇਕਦੇ, ਦੋਗੀ ਛੱਡ ਦਿੰਦੇ ਸੀ ਉਹ, ਫਿਰ ਉਹ ਗਰੀਬ ਗੁਰਬੇ ਵਿਚਾਰੇ ਵੱਢ ਕੇ ਲੈ ਜਾਂਦੇ।
ਠੀਕ ਹੈ, ਇਹ ਸੀਗੀ ਸਾਡੀ ਛੋਟੀ ਜਿਹੀ ਕੋਸ਼ਿਸ਼ ਇੱਕ ਪੁਰਾਣੇ ਵਿਰਸੇ ਨੂੰ ਯਾਦ ਕਰਨ ਦੇ ਲਈ।
ਹਾਂ ਵੀ ਹਾਂ ਹਾਂਜੀ
ਪਹਿਲਾਂ ਲੋਕ ਆਏ ਸੀ, ਹੁਣ ਮਸ਼ੀਨੀ ਯੁੱਗ ਆ ਗਿਆ, ਕੰਬਾਈਨਾਂ ਚੱਲ ਗਈਆਂ। ਪਹਿਲਾਂ ਲੋਕ ਹੱਥੀਂ ਕਣਕ ਵੱਢਦੇ ਸੀਗੇ।
ਹਾਂ। ਤੇ ਜਿਹੜੇ ਆਹ ਆਹ ਦਾਤੀ ਨੂੰ ਘੁੰਗਰੂ ਲਾਏ ਸੀਗੇ, ਇਹ ਕੋਈ ਜਿਹੜਾ ਜ਼ਿਆਦਾ ਵਾਢਾ ਹੁੰਦਾ ਨਾ, ਉਹ ਸ਼ੌਂਕ ਨਾਲ ਆਪਦੀ ਦਾਤੀ ਨੂੰ ਘੁੰਗਰੂ ਲਵਾਉਂਦਾ, ਉਹ ਨਿਸ਼ਾਨੀ ਹੁੰਦੀ ਵੀ ਹਾੜੀ ਜ਼ਿਆਦਾ ਵੱਢਦਾ।
ਠੀਕ ਆ। ਹਾਂਜੀ। ਠੀਕ ਹੈ। ਠੀਕ ਹੈ।
ਹਾਂ, ਇਹ ਸੀ ਆਪਣਾ।
ਵੀ ਜਿਹੜਾ ਬੰਦਾ ਹਾੜੀ ਪਹਿਲਾਂ ਪਾਤ ਲਾਉਂਦਾ, ਉਹਦੀ ਦਾਤੀ ਤੇ ਘੁੰਗਰੂ ਲੱਗ ਜਾਂਦੇ ਸੀ।
ਹਾਂ, ਜਿਹੜਾ ਜ਼ਿਆਦਾ ਵੱਢਦਾ ਹਾੜੀ, ਕਣਕ ਜ਼ਿਆਦਾ ਵੱਢਦਾ ਨਾ, ਉਹ ਆਪਦੀ ਦਾਤੀ ਤੇ ਘੁੰਗਰੂ ਲਵਾਉਂਦਾ ਹੁੰਦਾ ਸੀਗਾ, ਨਿਸ਼ਾਨੀ ਸੀ ਉਹਦੀ।
ਠੀਕ ਹੈ। ਠੀਕ ਹੈ ਜੀ।
ਤੇ ਬਾਕੀ ਗਰੀਬ ਗੁਰਬੇ ਆ ਜਿਹੜੇ ਡੱਕੇ ਖਿੱਲਰ ਜਾਂਦੇ ਆ, ਇਹ ਇਹਨਾਂ ਨੂੰ ਘਾੜਾਂ ਕਹਿੰਦੇ ਹੁੰਦੇ ਸੀਗੇ।
ਠੀਕ।
ਜਵਾਕਾਂ ਨੂੰ ਵੀ ਬਜ਼ੁਰਗ ਆਖਦੇ ਹੁੰਦੇ ਵੀ ਬੱਚਿਓ ਘਾੜਾਂ ਚੋਵੋ ਤੁਸੀਂ।
ਠੀਕ ਹੈ।
ਹਾਂ, ਇਹ ਆਪਣਾ ਪੁਰਾਣਾ ਵਿਰਸਾ ਹੈਗਾ।
ਠੀਕ ਹੈ।
ਹਾਂ।